ਹਾਂਜੀ, ਆਪਣਾ ਮਸਾਲਾ ਆਪਾਂ ਪਕਾ ਰਹੇ ਹਾਂ ਜੀ ਚੰਗੀ ਤਰ੍ਹਾਂ, ਬਣਾ ਕੇ ਕਰ ਲਾਂਗੇ ਤਿਆਰ। ਹਾਂਜੀ, ਆਪਾਂ ਬਣਾਇਆ ਜੀ ਪਨੀਰ। ਇਹ ਪਨੀਰ ਆਪਾਂ ਬਣਾਇਆ ਜੀ, ਜਿਹੜੀ ਧੋਵੀਂ ਮੂੰਗੀ ਆਪਣੀ ਦਾਲ ਹੁੰਦੀ ਆ, ਉਹ ਦਾਲ ਤੇ ਚੌਲ ਆਪਾਂ ਨੇ ਜੀ ਭਿਉਂ ਕੇ ਰੱਖਤੇ ਸੀ। ਸਾਰੀ ਰਾਤ ਆਪਾਂ ਨੇ ਭਿਉਂ ਕੇ ਰੱਖੇ। ਸਵੇਰ ਨੂੰ ਆਪਾਂ ਉਹਨੂੰ ਛਾਣ ਕੇ ਜੀ ਗ੍ਰੈਂਡ ਕਰ ਲਿਆ ਸੀ। ਗ੍ਰੈਂਡ ਕਰਕੇ ਫਿਰ ਆਪਾਂ ਉਹਨੂੰ ਜੀ ਸਟੀਮ ਕੀਤਾ, ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਸਟੀਮ ਕਰਕੇ ਗਾੜ੍ਹਾ ਜਿਹਾ ਜੀ ਉਹਦਾ ਪੇਸਟ ਬਣ ਗਿਆ ਸੀ। ਫਿਰ ਆਪਣੀ ਜੰਮ ਗਈ ਉਹਦੀ ਬਰਫੀ। ਹਾਂਜੀ, ਜਦੋਂ ਜੀ ਆਪਾਂ ਮਿਕਸੀ ਦੇ ਵਿੱਚ ਪੀਸਿਆ ਸੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਨਾਲ ਦੀ ਨਾਲ ਪੀਸ ਲਿਆ ਸੀ। ਫਿਰ ਆਪਾਂ ਉਹਨੂੰ ਸਟੀਮ ਕਰ ਲਈ ਸੀਗੀ ਜੀ। ਤੇ ਇਸ ਤਰ੍ਹਾਂ ਦਾ ਆਪਣਾ ਜੀ ਪਨੀਰ ਬਣ ਕੇ ਹੋ ਗਿਆ ਤਿਆਰ। ਇਹਦੇ ਵੱਡੇ ਪੀਸ ਵੀ। ਹਾਂਜੀ, ਪਨੀਰ ਜੀ ਆਪਣਾ ਬਣ ਕੇ ਇਸ ਤਰ੍ਹਾਂ ਦਾ ਪੀਸ ਆਪਾਂ ਕੱਟ ਲਏ ਸੀਗੇ ਜੀ। ਹੁਣ ਆਪਾਂ ਇਹਨਾਂ ਦੇ ਛੋਟੇ ਛੋਟੇ ਪੀਸ ਕਰ ਲਏ ਜੀ। ਹੁਣ ਆਪਾਂ ਇਹਨਾਂ ਦੀ ਬਣਾ ਰਹੇ ਹਾਂ ਸਬਜ਼ੀ ਤੇ ਇਹਦਾ ਮਸਾਲਾ ਜੀ ਤਿਆਰ ਹੋ ਰਿਹਾ। ਮਸਾਲਾ ਜੀ ਆਪਣਾ ਬਣ ਰਿਹਾ। ਆਪਾਂ ਨੇ ਲਸਣ ਪਿਆਜ਼ ਪਾ ਲਿਆ ਸੀ ਗ੍ਰੈਂਡ ਕਰਕੇ, ਵਿੱਚ ਨੋਰਮਲ ਨਮਕ ਮਿਰਚ ਮਸਾਲੇ ਆਪਾਂ ਦਹੀਂ ਤੇ ਬੇਸਣ ਦੇ ਵਿੱਚ ਘੋਲ ਕੇ ਪਾਏ ਨੇ ਜੀ। ਵਿੱਚੇ ਪਾ ਲਿਆ ਤੇਜ਼ ਪੱਤਾ। ਆਪਣੀ ਗਰੇਵੀ ਬਣ ਕੇ ਹੋ ਰਹੀ ਹੈ ਜੀ ਤਿਆਰ। ਆਪਾਂ ਢੱਕ ਦਾਂਗੇ ਜੀ, ਢੱਕ ਕੇ 1-2 ਮਿੰਟ ਹੋਰ ਇਹਨੂੰ ਪਕਾ ਲਾਂਗੇ। ਹਾਂਜੀ, ਆਪਾਂ ਜਿਹੜਾ ਪਨੀਰ ਬਣਾਇਆ ਜੀ ਉਹ ਵਿੱਚੇ ਪਾ ਦਾਂਗੇ। ਸਾਰੀ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਜੀ ਆਪਾਂ ਪਾ ਦਾਂਗੇ ਪਾਣੀ। ਆਪਾਂ ਜੀ ਪਾਣੀ ਪਾ ਰਹੇ ਹਾਂ ਵਿੱਚ, ਜਿੰਨੀ ਕੁ ਆਪਾਂ ਨੇ ਗਾੜ੍ਹੀ ਪਤਲੀ ਕਰਨੀ ਉਨਾ ਕੁ ਆਪਾਂ ਪਾਣੀ ਪਾ ਦਾਂਗੇ। ਆਪਾਂ ਜੀ ਆਲੂ ਬੋਇਲ ਕੀਤੇ ਹੋਏ ਨੇ, ਵਿੱਚ ਥੋੜ੍ਹੇ ਜਿਹੇ ਆਲੂ ਵੀ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਾਂਗੇ। ਜੇ ਮੇਥੀ ਨਾ ਹੋਵੇ ਜੀ, ਆਪਾਂ ਹਰਾ ਧਨੀਆ ਵੀ ਪਾ ਸਕਦੇ ਹਾਂ। ਜੇ ਧਨੀਆ ਨਾ ਹੋਵੇ ਤਾਂ ਮੇਥੀ ਪਾ ਸਕਦੇ ਹਾਂ। ਮੇਥੀ ਜੀ ਆਪਣੀ ਸੁਕਾ ਕੇ ਰੱਖੀ ਹੋਈ ਹੈ, ਸਾਰੀ ਸਬਜ਼ੀ ਦੇ ਵਿੱਚ ਆਪਾਂ ਪਾਤੀ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਮਿਕਸ ਕਰਕੇ ਆਪਾਂ ਪਕਾ ਲਾਂਗੇ। ਆਪਾਂ ਜੀ ਢੱਕ ਦਾਂਗੇ ਸਬਜ਼ੀ ਨੂੰ, ਢੱਕ ਕੇ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ। ਆਪਾਂ ਜੀ ਢੱਕ ਕੇ 2 ਕੁ ਮਿੰਟ ਢੱਕ ਕੇ ਹੋਰ ਪਕਾ ਲਾਂਗੇ।
ਹਾਂਜੀ, ਆਪਣੀ ਸਬਜ਼ੀ ਨੇ ਤੇਲ ਜਿਹਾ ਛੱਡਤਾ ਜੀ, ਆਪਾਂ ਥੋੜ੍ਹੀ ਜਿਹੀ ਹੋਰ ਪਕਾ ਲੈਂਦੇ।
ਇਹਨੂੰ ਆ ਜਾਣ ਦੇ ਫਿਰ ਥੋੜਾ ਜਿਹਾ।
ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਜੀ ਆਪਣੀ ਸਬਜ਼ੀ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।